ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਤੋਂ ਖੁਸ਼ਖਬਰੀ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਜਿਹੜੇ ਲੋਕ ਨਰਸਿੰਗ ਦੇ ਪ੍ਰੋਫੈਸ਼ਨ ਨਾਲ ਸੰਬੰਧ ਰੱਖਦੇ ਹਨ, ਇਹ ਖਬਰ ਉਹਨਾਂ ਲਈ ਹੈ, ਕਿਉਂਕਿ ਕੈਨੇਡਾ ਸਰਕਾਰ ਵੱਲੋਂ ਨਰਸਾਂ ਲਈ ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਪੀ ਏ ਡਬਲ ਐਸ, ਯਾਨੀ ਕਿ ਪ੍ਰੀ ਅਰਾਈਵਲ ਅਤੇ post arrival supports and services program, ਜਿਸ ਦਾ ਫਾਇਦਾ ਕੈਨੇਡਾ ਵਿੱਚ ਰਹਿੰਦੀਆਂ ਹੋਈਆਂ ਨਰਸਾਂ ਨੂੰ ਹੋਣ ਵਾਲਾ ਹੈ। ਜੋ ਨਰਸਾਂ ਕੈਨੇਡਾ ਵਿੱਚ ਰਹਿੰਦੀਆਂ ਹਨ, ਉਹ ਪੀਆਰ ਪ੍ਰਾਪਤ ਕਰਨ ਲਈ ਪੀ ਏ ਡਬਲ ਐਸ ਦੀ ਵਰਤੋਂ ਕਰ ਸਕਦੀਆਂ ਹਨ। ਜੇਕਰ ਇਸ ਦੀ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਨਰਸਾਂ ਕੋਲ ਮਾਨਤਾ ਪ੍ਰਾਪਤ ਨਰਸਿੰਗ ਡਿਗਰੀ ਜਾਂ ਡਿਪਲੋਮਾ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕੈਨੇਡਾ ਵਿੱਚ ਰਹਿਣ ਲਈ I R C C ਵੱਲੋਂ ਮਨਜ਼ੂਰੀ ਪੱਤਰ ਹੋਣਾ ਚਾਹੀਦਾ ਹੈ। ਅੱਗੇ ਗੱਲ ਕਰਦੇ ਹਾਂ ਕਿ ਪੀ ਏ ਡਬਲ ਐਸ ਵਿੱਚ ਕੈਨੇਡਾ ਸਰਕਾਰ ਕੀ ਕੀ ਸਹੂਲਤਾਂ ਦੇ ਰਹੀ ਹੈ। ਇਸ ਵਿੱਚ ਆਨਲਾਈਨ ਕਮਿਊਨੀਕੇਸ਼ਨ ਕੋਰਸ ਅਤੇ ਮੈਂਟੋਰਸ਼ਿਪ ਸਪੋਰਟਸ ਵਰਗੀਆਂ ਸਹੂਲਤਾਂ ਮਿਲਣਗੀਆਂ। ਸਾਰੀਆਂ ਮੈਂਟੋਰ ਨਰਸਾਂ ਕੋਲ ਸੀ ਐਨ ਏ ਸਰਟੀਫਿਕੇਟ ਹੋਵੇਗਾ। ਉਹਨਾਂ ਕੋਲ ਤਿੰਨ ਸਾਲ ਦਾ ਤਜਰਬਾ ਹੋਵੇਗਾ। ਪਾਸ ਰੈਗੂਲੇਟਰੀ ਬਾਡੀਜ਼ ਲਈ ਲਾਇਸੈਂਸ ਲੈਣ ਵਿੱਚ ਮਦਦ ਕਰੇਗਾ। ਇਹ ਕੋਰਸ ਚੁਰਾਸੀ ਘੰਟਿਆਂ ਦਾ ਹੋਵੇਗਾ, ਜੋ ਕਿ ਉਹਨਾਂ ਨਰਸਾਂ ਲਈ ਹੋਵੇਗਾ ਜਿਨ੍ਹਾਂ ਦਾ ਸੀ ਐਲ ਬੀ ਪੰਜ ਜਾਂ ਛੇ ਹੋਵੇਗਾ। ਇਸ ਕੋਰਸ ਨਾਲ ਨਰਸਾਂ ਆਪਣੀ ਕਮਿਊਨੀਕੇਸ਼ਨ ਸਕਿੱਲ ਨੂੰ ਬਿਹਤਰ ਬਣਾ ਸਕਣਗੀਆਂ। ਅਜਿਹੀਆਂ ਹੋਰ ਖਬਰਾਂ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਤਾਂ ਜੋ ਜਲਦੀ ਤੋਂ ਜਲਦੀ ਹਰ ਖਬਰ ਤੁਹਾਡੇ ਕੋਲ ਪਹੁੰਚਦੀ ਰਹੇ। ਧੰਨਵਾਦ ਜੀ।